ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਵੱਲੋਂ I hope ਤੁਸੀਂ ਵੀ ਠੀਕ, ਅਸੀਂ ਵੀ ਠੀਕ ਹਾਂ ਜੀ। ਆਪਾਂ ਕਰਦੇ ਹਾਂ ਸਵੇਰ ਦੀ ਰੂਟੀਨ ਸਟਾਰਟ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਦਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਆਪਾਂ ਹੁਣ ਕੰਮ ਕਰਦੇ ਆਂ ਧਾਰਾਂ ਦੀ ਸਟਾਰਟਿੰਗ। ਅੰਕਲ ਜੀ ਗਏ ਆ ਮਸ਼ੀਨ ਲੈਣ, ਇਹ ਕਰਨਗੇ, ਧਾਰਾਂ ਕੱਢਣਗੇ ਤੇ ਮੈਂ ਬਾਕੀ ਜਿਹੜਾ ਮੱਝ ਦੀ ਧਾਰ ਉਹ ਵਾਲੀ ਕੱਢੂੰਗੀ ਜਾ ਕੇ। ਤੇ ਹੁਣ ਹੋ ਚੁੱਕਿਆ ਸਾਡਾ ਧਾਰਾਂ ਦਾ ਟਾਈਮ, ਮਸ਼ੀਨ ਲਈ ਕੱਢ ਦੇਖ ਸਕਦੇ ਹਾਂ। ਮੈਡਮਾਂ ਬਹਿ ਗਏ ਦੋਨੇ ਤੇ ਮੈਂ ਬੈਠੀ ਆ। ਸਟਾਫ ਨੂਰ, ਨੂਰ ਸਟਾਫ, ਮੈਨੂੰ ਪਤਾ ਵੀ ਹੁਣ ਰੋਟੀ ਪਾਉਣੀ ਆ, ਅੱਜ ਤੱਕ ਬਾਹਰ ਨਹੀਂ ਜਾਂਦੀਆਂ ਹੈਗੀਆਂ। ਤੇ ਇੱਧਰ ਲਾ ਰਹੇ ਹਾਂ ਅਸੀਂ ਬੋਰਡ। ਦੇਖ ਪਸ਼ੂਆਂ ਨੇ ਸਾਡੇ ਕੱਟੀਆਂ ਨੇ ਕੀ ਨਰਕ ਬਣਾਇਆ, ਕਿ ਤਾਂ ਮੀਂਹ ਨੇ ਬਣਾਤਾ, ਰਹਿੰਦਾ ਖੂੰਹਦਾ ਇਹਨਾਂ ਨੇ।
ਗਾਂ ਬਣਾ
ਗਾਂ ਇਹਨੂੰ ਲੈ ਆ ਜਲਸੀ ਨੂੰ ਖੋਲ ਕੇ ਤੇ ਇਹਨੂੰ ਛੱਡ ਦੇ ਇੱਧਰ।
ਪਰਲੀ ਗਾਂ ਖੋਲੀ
ਗਾਂ ਬਦਲ ਕੇ ਜਿਹੜੀ ਚੋਣੀਆਂ ਨੇ ਇੱਕ ਸਾਈਡ ਕਰ ਦੇਣੀਆਂ ਨੇ, ਜਿਹੜੀ ਛੱਡੀਆਂ ਹੋਈਆਂ ਨੇ ਉਹ ਇੱਕ ਸਾਈਡ ਕਰ ਦੇਣੀਆਂ ਨੇ। ਹਾਂ, ਕਣਕ ਖਾ ਲਓ ਹੁਣ ਤੁਸੀਂ। ਕਣਕ ਨਹੀਂ ਖਾਧੀ ਜਾਂਦੀ, ਖਾਧੀ ਨਹੀਂ ਜਾਂਦੀ ਕਣਕ। ਕਣਕ ਖਾਓ। ਤੇ ਇੱਧਰ ਸਾਈਡ ਕਰ ਦੇਣੇ ਧਾਰਾਂ ਦੀਆਂ ਕੱਟੀ ਉੱਧਰ। ਤੇ ਐਂ ਖਿੱਚਦੀਆਂ ਨੇਗੀਆਂ ਇਹ ਐਂ। ਮੈਨੂੰ ਇਹ ਵੀ ਦਿਨ ਥੋੜ੍ਹੇ ਲਊ ਸੰਕਰਾ, ਆਪਾਂ ਚੋਈ ਤਾਂ ਜਾਂਦੇ ਆ।
ਹਾਂ, ਦੇਖੀ ਜਾਊਗਾ ਫਿਰ। ਥੋੜਾ ਕਿੱਥੇ ਗਿਆ?
ਥੋੜਾ ਸੀ ਅੰਦਰ ਹੋਊ ਸ਼ਾਇਦ, ਅੰਦਰ ਅੰਦਰ ਸੀਗਾ, ਅੰਦਰ ਕੂਹਾ ਕੀਤਾ ਸੀ ਇਕੱਠਾ ਮੈਂ। ਬਸ ਆਹ ਮੱਝ ਤੇ ਆਹ ਮੱਝ ਦੋਨੇ ਮਤਲਬ ਸੇਮ ਸੇਮ ਸੂਣਗੀਆਂ, ਇੱਕ ਆਹ ਵਾਲੀ ਤੇ ਆਹ ਵਾਲੀ। ਥੋੜਾ ਦਿਨ ਇਹ ਵੀ ਥੋੜੇ ਦਿਨ ਲਊਗੀ, 5-7 ਦਿਨ ਹੀ ਲਊਗੀ ਟੋਟਲੀ। ਇਹਨੂੰ ਫੀਡ ਪਾ ਲਈ ਕਾਨੇ ਕੇ ਵਾਲੀ ਗਾਂ ਨੂੰ, ਨਹੀਂ ਤਾਂ ਮੈਂ ਲਿਆਉਣੀ ਇਹਨੂੰ ਇੱਕ ਡੋਂਗਾ ਪਾਲਾ ਕਾਨੇ ਕੇ ਵਾਲੀ ਨੂੰ, ਫੇਰ ਹੀ ਦੁੱਧ ਦੇਣਗੇ ਬਈ ਇਹ। ਹੁਣ ਦੋ ਰਹਿ ਗਈਆਂ ਤਿੰਨ ਆਪਣੇ ਦੁੱਧ ਵਾਲੀਆਂ। ਨਾ ਤੁਹਾਨੂੰ ਕਣਕ ਪਸੰਦ ਨਹੀਂ ਹੈਗੀ? ਪਸੰਦ ਨਹੀਂ, ਦੇਖਦਾ ਤੁਸੀਂ ਖਾ ਲਈ। ਹੁਣ ਕਣਕ ਖਾਓ, ਕਣਕ ਖਾਓ, ਕਣਕ ਖਾ ਲਓ। ਉੱਧਰ ਕੱਟੀਆਂ ਨੂੰ ਵੀ ਉੱਪਰ ਲਾਤੇ ਪੱਠੇ। ਆਹ ਪਾਇਆ ਪਿਆ ਪਾਣੀ ਇੱਥੇ।
ਚਲੋ ਤੁਸੀਂ ਕਰੋ ਸਟਾਰਟ ਤੇ ਇੱਧਰ ਮੈਂ ਲਾ ਕੇ ਆਉਂਦੀ ਮਸ਼ੀਨ। ਸਵੇਰੇ ਕੁਛ ਕੱਪੜੇ ਧੋਤੇ ਸੀ ਆਪਾਂ ਨੇ, ਕੁਛ ਢੋਲਾ। ਚਲੋ ਭਾਈ ਲਓ।
ਕੀੜੀ ਨਹੀਂ।
ਫੱਟੀ। ਪਹਿਲਾਂ ਤਾਂ ਮਾਨ ਸਾਹਿਬ ਨੂੰ ਸਾਰਾ ਸਮਾਨ ਸਾਨੂੰ ਇਕੱਠੇ ਕਰਕੇ ਦੇਣਾ ਪੈਂਦਾ, ਕਿਉਂਕਿ ਨਾ ਜੇ ਧਾਰ ਕੱਢਣੀ ਹੁੰਦੀ ਹੈ ਨਾ, ਪਹਿਲਾਂ ਸਾਨੂੰ ਸਾਰਾ ਸਮਾਨ ਉਹਨੂੰ ਇਕੱਠਾ ਕਰਕੇ ਦੋ, ਫੇਰ ਜਾ ਕੇ ਧਾਰ ਕੱਢਦੇ ਆ।
ਛੱਡ ਦੇ ਉਧਰ।
ਛੱਡ ਦੋ ਮਸ਼ੀਨ। ਚਲੋ ਜੀ, ਹੁਣ ਕਰਦੇ ਆਪਾਂ ਸਟਾਰਟ ਆਪਣੀ ਮਸ਼ੀਨ, ਛੱਡ ਦਿੰਦੇ ਆਂਗੇ। ਚਲੋ ਤੇ ਆਪਾਂ ਵੀ ਆਪਣਾ ਕੰਮ ਕਰਦੇ ਸਟਾਰਟ ਤੇ ਚੋਵਾਂਗੇ ਮੱਝ। ਹਾਂਜੀ, ਧਾਰਾਂ ਆਪਾਂ ਕੱਢ ਲਈਆਂ ਸਾਰੇ ਪਸ਼ੂਆਂ ਦੀਆਂ, ਮੱਝ ਦੀਆਂ ਵੀ ਕੱਢ ਲਈਆਂ ਆਪਾਂ ਨੇ ਸਾਰੇ ਧਾਰਾਂ। ਤੇ ਇੱਧਰ ਸਾਰੇ ਕੰਮ ਇੱਧਰ ਹੋ ਗਿਆ, ਨਿਬੜ ਗਿਆ, ਬਸ ਆਪਣਾ ਗੋਹਾ ਕੋਲ ਹੀ ਰਹਿ ਗਿਆ ਇਕੱਲਾ। ਕਿਉਂਕਿ ਸ਼ੰਕਰ ਜੀ ਹੁਣ ਗਏ ਰੇਹ ਪਾਉਣ ਸਵੇਰੇ, ਤੇ ਬਾਕੀ ਕੰਮ ਆ ਬਾਅਦ ਚ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਉਹਨਾਂ ਨੇ ਸਾਰੀ ਕਣਕ ਥੱਲੇ ਡੋਲਤੀ, ਮਰ ਜਾਣੀਆਂ ਨੇ। ਨਾ ਕੀ ਗੱਲ ਆਵੇ, ਸਾਰੀ ਕਣਕ ਥੱਲੇ ਡੋਲਤੀ, ਹੈਂ ਕੀ ਦਿੱਕਤ ਆ ਤੁਹਾਨੂੰ? ਕਣਕ ਖਾਧੀ ਨਹੀਂ ਜਾਂਦੀ ਹੈਗੀ? ਹੂੰ ਕੀ ਦਿੱਕਤ ਆ? ਫਿਰ ਸਾਇਲੈਂਟ ਹੋ ਕੇ ਖੜ ਜਾਂਦੀਆਂ ਨੇਗੀਆਂ। ਚਲੋ ਪੂਰਾ ਉਹਦੇ ਨਾ ਕੋਈ ਨਿਸ਼ਾਨਾ ਉਹਦਾ ਕਿ ਕੋਈ ਨਾ ਕੋਈ ਉੱਧਰ ਝਾਕੀ ਜਾਂਦੀ ਪੂਰੀ ਦੇਖ ਸਕਦੇ। ਇੱਕ ਦਿਨ ਇਹਨੇ ਕਾਟੋ ਦਾ ਬੱਚਾ ਫੜ ਲਿਆ ਤੇ ਅੱਜ ਇਹਨੇ ਕੋਈ ਕੋਈ ਅੱਖ 'ਚ ਹੈਗਾ ਰੜਕਦਾ ਵੀ ਕੀ ਕਿਹੜੀ ਚੀਜ਼ ਬੈਠੀ ਆ। ਸ਼ਿਕਾਰ ਪੂਰੀ ਸ਼ਿਕਾਰ ਕਰਨ ਤੇਰੇ ਉਹਦੇ ਵਿੱਚ ਰੈਡੀ ਹੈ। ਜਾਂ ਕਾਟੋ ਦਾ ਬੱਚਾ ਹੋਣਾ, ਪੂਰੀ ਟਿਕਾਣਾ ਨਾਲ ਖੜੀ ਹੈ। ਬਹੁਤ ਔਖਾ ਆ ਤਾਂ ਬੰਨ ਹੀ ਦਿੱਤੀ ਸੀ ਇਸਨੇ, ਉਹ ਮਗਰ ਪੈ ਜਾਂਦੇ ਹਰੇਕ ਦੇ। ਹਾਂਜੀ ਜੀ, ਹੁਣ ਹੋ ਚੁੱਕਿਆ ਪੱਠਿਆਂ ਦਾ ਟਾਈਮ ਤੇ ਹੁਣ ਆਪਾਂ ਇੱਧਰ ਬਾਕੀ ਤੂੜੀ ਤੇ ਪੱਠੇ ਲਾਉਣੇ ਹੋ ਗਏ ਸਟਾਰਟ। ਤੇ ਇੱਧਰ ਗੋਹਾ ਕਰੀ ਜਾਂਦੇ, ਗੋਕੜਾ ਸਾਰਾ ਇਕੱਠਾ। ਤੇ ਆਹ ਆਉਂਦੇ ਮਾਨ ਜੀ, ਹੈਲੋ ਮਾਨ ਜੀ। ਤੇ ਇੱਧਰ ਪਾਉਣੇ ਹੁਣ ਪੱਠੇ ਤੇ ਆ ਖੜੇ ਸਾਡੇ ਮੇਮਣੇ, ਖਾ ਲਓ ਖਾ ਲਓ। ਤੇ ਮੱਝਾਂ ਆਪਾਂ ਬਾਹਰ ਹੀ ਬੰਨ੍ਹੀਆਂ ਸੀ ਅੱਜ, ਕਿਉਂਕਿ ਮੌਸਮ ਸੀਗਾ ਸਾਫ਼, ਠੰਡਾ ਮੌਸਮ ਸੀਗਾ ਤੇ ਬਾਹਰ ਬੰਨ੍ਹਤੀਆਂ ਸੀ, ਕਿਉਂਕਿ ਕੱਚਾ ਥਾਂ ਵਧੀਆ ਰਹਿੰਦਾ ਬਸ ਹੁਣ ਮੱਝਾਂ ਨੂੰ, ਕਿਉਂਕਿ ਪੱਕੇ ਥਾਂ ਬੜਾ ਬਹਿੰਦੀਆਂ ਨਹੀਂ ਹੈਗੀਆਂ, ਖੜੀਆਂ ਹੀ ਰਹਿੰਦੀਆਂ ਨੇ। ਕਿਉਂਕਿ ਉਹਦੀ ਇੱਕ ਸਾਡੀ ਆਹ ਮੱਝ ਸੀਗੀ, ਇਹਦੀ ਲੱਤ ਦੁਖਦੀ ਸੀਗੀ, ਤਾਂ ਕਰਕੇ ਇਹਨੂੰ ਕੱਚੇ ਥਾਂ ਮੈਂ
ਸੋਟੀ ਮਾਰੀ, ਸੋਟੀ ਮਾਰੀ, ਸੋਟੀ ਮਾਰੀ।
ਹੈਂ।
ਆ ਸੋਟੀ ਚੱਕ।
ਹਾਏ, ਵਲੌਗ ਦੇ ਪੱਠੇ ਨਹੀਂ ਲਾਉਣ ਦਿੰਦੀਆਂ ਇਹ ਫਿਰ। ਹਾਂਜੀ, ਇੱਧਰ ਰਲ ਚੁੱਕੇ ਪੱਠੇ ਇਹਨਾਂ ਦੇ ਤਾਂ ਰਲ ਗਏ, ਹੁਣ ਇੱਧਰ ਰਹਿ ਗਿਆ ਲਾਉਣ ਵਾਲਾ।
ਇਹਨੂੰ ਦੇਤੀ ਉਹ ਦਵਾਈ ਜੀ, ਉਹ
ਕਿਹੜੀ ਦਵਾਈ?
ਬੁਢਾਪਾ ਵਾਲੀ।
ਹਾਂ,
ਬੁਢਾਪਾ ਵਾਲੀ।
ਕਿਹੜੇ ਬੜਾ ਮਾਰ ਦੀ ਦਵਾਈ?
ਮੇਰੀ ਨੂੰ
ਗੋਲੀ।
ਦੁਪਹਿਰੇ ਦੇਣੀ ਸੀ, ਹੁਣ ਕਿੱਥੇ ਯਾਦ ਕਰਾਇਆ ਤੂੰ?
ਹੈ।
ਉਹ ਹਜੇ ਨਹੀਂ, ਦੁਪਹਿਰੇ ਦੇਣੀ ਸੀ, ਹੁਣ ਤਾਂ ਪੱਠੇ ਪਾਉਣੇ ਇਹਨਾਂ ਨੂੰ।
ਜੀਆਂ ਵਾਲੀ ਗੋਲੀ ਆ।
ਉਹੀ।
ਹਾਂ, ਖੜੀਆਂ ਨੇ ਸਾਡੇ ਚਾਰੇ ਗਾਵਾਂ ਅੰਦਰ। ਆ ਸਾਡੀ ਨਾਣੋ। ਗਾਵਾਂ ਅੰਦਰ ਖੜਨਗੀਆਂ ਕਿ ਮੱਝਾਂ ਬਾਹਰ?
ਮੱਝਾਂ ਨੂੰ ਇੱਥੇ ਲਿਆ ਦੋਨੇ ਮੱਝਾਂ।
ਮੱਝਾਂ ਬਾਹਰ, ਗਾਵਾਂ ਅੰਦਰ।
ਜਾਵਾਂ ਦੇ ਆਪੇ ਮੱਝਾਂ ਅੰਦਰ ਕਰ ਲਾਂਗੇ।
ਜੋ ਮਰਜ਼ੀ ਕਰ ਲਓ। ਇਹ ਮੇਮਣੇ ਦੇ ਨਾ ਤਾਂ ਕਣਕ ਖਾਂਦੇ ਆ, ਨਾ ਫੀਡ ਖਾਂਦੇ ਆ, ਸਿਰਫ ਚਾਰਾ ਖਾਂਦੇ ਆ।
ਆਪੇ ਭੁੱਖੇ ਮਰਦੇ ਖਾਣਗੇ ਬਈ।
ਮੈਂ ਕਿਹਾ ਕਣਕ ਪਾਤੀ ਇਹਨਾਂ ਨੂੰ ਵੀ, ਕਣਕ ਨਾਲ ਥੋੜਾ ਜਿਹਾ ਗਰੋ ਕਰਨ ਲੱਗ ਜਾਣਗੇ। ਖਾਧੀ ਨਹੀਂ। ਝੋਟੀ ਤੇਰੇ ਹਿਸਾਬ ਨਾਲ ਕਿੰਨੇ ਕੁ ਦਿਨ ਲਊਗੀ?
ਮੈਂ ਸਕਦੀ ਇੱਕ ਦੋ ਦਿਨ।
ਹੈਂ?
ਇੱਕ ਦੋ ਦਿਨ।
ਹਾਂ, ਇਹ ਉਹ ਲਾਉਣ ਤਾਂ ਲੱਗ ਗਈ ਸਾਂਕਰਾ। ਹੁਣ ਸਾਰੇ ਗਾਵਾਂ ਅਸੀਂ ਕੱਢਤੀਆਂ ਬਾਹਰ, ਹੁਣ ਅੰਦਰ ਰਲਾਵਾਂਗੇ ਅਸੀਂ ਮੱਝਾਂ ਦੇ ਪੱਠੇ। ਨੂਰ, ਓ ਨੂਰ, ਛੱਡਾਂ ਛੱਡਦਾ ਨੀ, ਸਾਈਡ ਜੀ ਹੋ ਕੇ ਬਹਿ ਗਈ। ਇਹ ਕੀ ਕਰਦੇ ਆ? ਇਹ ਕੀ ਕਰਦੇ ਆ? ਇਹਨਾਂ ਨੂੰ ਛੱਡਾਂ, ਇਹਨਾਂ ਨੂੰ ਛੱਡਾਂ। ਦੇਖੀ ਕਿਵੇਂ ਕਰਦੇ, ਦੇਖ ਦੇਖ ਦੇਖ, ਐ ਚੜ ਜਾਂਦੇ ਤਾਂ ਐ ਐ ਚੜ ਜਾਂਦੇ ਆ, ਐ ਚੜ ਜਾਂਦੇ ਆ। ਹੈ ਬਈ, ਕਿੱਧਰ ਜਾਣਾ? ਪ੍ਰਿੰਟ ਸੀ। ਉਧਰ ਰਲਾਵਾਂਗੇ ਅਸੀਂ ਮੱਝਾਂ ਦੇ ਪੱਠੇ। ਬਸ ਬਾਹਲੀ ਨਾ ਪਾਓ ਤੂੜੀ, ਬਹੁਤ ਆ ਇੰਨੀ। ਹੈਂ ਟੋਕਰਾ ਇਹ ਨਾ ਪਾ ਨਾ, ਛੋਟੇ ਟੋਕਰੇ, ਇਹਨਾਂ ਦਾ ਵੱਡਾ ਟੋਕਰਾ ਗਾ। ਮੈਂ ਢੂਈ ਦੁਖਣ ਲੱਗ ਜਾਂਦੀ ਹੈ ਇਹਦੇ ਨਾਲ। ਵੱਡੇ ਟੋਕਰੇ ਨਾਲ ਤਾਂ ਜੀ ਢੂਈ ਦੁਖਦੀ ਹੈਗੀ, ਛੋਟਾ ਚੱਕਣਾ ਨੀ ਗਾ। ਹਾਂਜੀ ਜੀ, ਆਪਾਂ ਹੁਣ ਕਰਤੀਆਂ ਮੱਝਾਂ ਅੰਦਰ, ਰਹਿ ਗਈ ਉਹ ਮੱਝ। ਉਹ ਤੇ ਜੂੜ ਪਾਉਣਾ ਪੈਂਦਾ ਬਾਹਲਾ ਵੱਡਾ ਹੈ, ਸਭ ਤੋਂ ਵੱਡਾ ਜੂੜ ਇਹਦੇ ਪੈਂਦਾ। ਸਾਡੀ ਮੱਝ ਤੇ ਇਹਦੇ ਜੂੜ ਬਹੁਤ ਵੱਡਾ ਪੈਂਦਾ।
ਕਿਆ ਕੱਸ ਕੇ ਬੰਨਣੀ ਪੈਂਦੀ ਹੈ।
ਹਾਂ, ਦੋ ਦੋ ਪਾਉਣੇ ਪੈਂਦੇ ਆ ਰੱਸੇ।
ਤੇਰਾ ਬੰਦ ਹੀ ਉਹ ਮਜ਼ਾ ਬਣ ਗਿਆ ਯਾਰ, ਖੋਲ ਇਹਨੂੰ, ਇਹਨੂੰ ਖੋਲ ਜਾਣ ਦੇ ਚੱਪਰੇ ਬੰਦ ਰੱਸੀ ਨੂੰ, ਇਹ ਘੜਦੀ ਆ ਮੱਝ ਨਾਲ।
ਹੁਣ ਵਧੀਆ ਕੁੰਡੇ ਬਿਲਡ ਹੋ ਗਏ ਨਾ, ਹੁਣ ਸੌਖੀ ਹੋ ਗਈ ਬੰਨਣੀ, ਨਹੀਂ ਤਾਂ ਰੱਸਿਆਂ ਨਾਲ ਬੰਨਣੀ ਪੈਂਦੀ ਆ। ਚਲੋ ਪੱਠੇ ਗਏ ਰਲ, ਹੁਣ ਰਹਿ ਗਏ ਸਾਡੇ ਗੋਹੇ ਕੂੜੇ ਦਾ। ਇਹ ਕਰਾਂਗੇ ਅਸੀਂ ਘੰਟੇ ਅੱਧੇ ਘੰਟੇ ਨੂੰ ਕੰਮ, ਠੰਡਾ ਜਿਹਾ ਹੋ ਜਾਣ ਦੇ।
ਹਾਂਜੀ, ਦੇਖ ਸਕਦੇ ਹੋਗੇ ਸਾਡੇ ਕੱਟੀਆਂ ਦੀਆਂ ਅੱਖਾਂ ਚਮਕਦੀਆਂ ਹੋਈਆਂ, ਕਿਉਂਕਿ ਹੋ ਗਿਆ ਸ਼ਾਮ, ਹੋ ਗਿਆ ਵਾਹਵਾ ਹਨੇਰਾ ਹੋ ਗਿਆ। ਬਲੌਗ ਦੀ ਐਂਡਿੰਗ ਨਹੀਂ ਕਰੀ ਸੀ, ਯਾਦ ਆ ਗਿਆ ਵੀ ਬਲੌਗ ਦੀ ਐਂਡਿੰਗ ਵੀ ਕਰਨੀ ਹੈਗੀ। ਤੇ ਸਾਡੇ ਸਾਰੇ ਕੰਮ ਨਿਬੜਿਆ ਹੋਇਆ, ਇੱਧਰ ਪੱਠੇ ਪੁੱਠੇ ਪਾਏ ਹੋਏ ਹੈਗੇ, ਅੰਦਰ ਮੱਝਾਂ ਕਰੀਆਂ ਹੋਈਆਂ ਨੇ ਸਾਡੇ ਦੋ, ਤੇ ਰਾਣੋ ਵੀ ਇੱਧਰ ਖੜੀ ਆ। ਪੱਠੇ ਆਪਣੇ ਇੱਧਰ ਲਾਤੇ ਸੀਗੇ, ਦੇਖ ਸਕਦੇ ਹੋ। ਠੀਕ ਹੈ ਜੀ। ਤੇ ਆਪਣੇ ਪਸ਼ੂ ਇੱਧਰ ਸਾਰੇ ਖੜੇ ਆ, ਆਪਣੇ ਪੱਠਾਂ ਵੀ ਬੈਠੀਆਂ ਨੇ। ਅੱਖਾਂ ਦੇਖੀ ਕਿੱਦਾਂ ਚਮਕਦੀਆਂ ਨੇ ਸਾਰੇ ਨੇ, ਜਿਵੇਂ ਭੂਤਾਂ ਨਹੀਂ ਖੜੀਆਂ ਹੁੰਦੀਆਂ। ਉਹ ਭੱਜ ਗਿਆ ਦੇਖ ਮੇਰਾ ਕੰਨ ਚ ਬੈਟਰੀ ਲੈ ਕੇ ਆਇਆ ਗਾ। ਹੁਣ ਨੀ ਚਮਕਦੀਆਂ, ਦੇਖ ਦੇਖ ਕਰਨ ਬੰਦ ਕਰਿਓ, ਦੇਖੀ। ਅੱਛਾ ਦੇਖ, ਇਹ ਭੂਤਾਂ ਨਹੀਂ ਖੜੀਆਂ ਹੁੰਦੀਆਂ। ਤੇ ਆਹ ਦੇਖ ਸਕਦੇ ਹੋ ਇੱਧਰ ਸਾਡੇ ਸਾਰੇ ਪਸ਼ੂ ਖੜੇ ਹੈਗੇ। ਆਪਾਂ ਦੇਖਣ ਆਏ ਸੀ ਮੱਝ, ਯਾਦ ਆ ਗਿਆ ਵੀ ਬਲੌਗ ਦੀ ਐਂਡਿੰਗ ਵੀ ਕਰਨੀ ਆਪਾਂ ਨੇ। ਤੇ ਇਹ ਮੱਝ ਹੈਗੀ ਸੂਣ ਵਾਲੀ ਵੀ, ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਪਸ਼ੂ ਨੇ ਉਹ ਕਰ ਲੈਣਾ ਗਾ, ਤਾਈਓ ਕਰਕੇ। ਚਲੋ, ਤੇ ਕਰਨਜੋਤ ਡਰ ਗਿਆ, ਕਰਨਜੋਤ ਡਰ ਗਿਆ। ਕਰਨ ਕੀ ਸੀ, ਕੀ ਸੀ ਭੂਤਾਂ? ਓ ਮਾਈ ਗੋਡ। ਕਰਨਾ ਬੰਦ ਕਰਿਓ। ਓ ਮਾਈ ਗੋਡ, ਕਿੱਡੀ ਵੱਡੀ ਐਂ ਜਿਹਾ ਲੱਗਦਾ ਦੇਖੀ ਵੀ ਕੱਲੀਆਂ ਅੱਖਾਂ ਜਿਹੀਆਂ ਚਮਕੀਆਂ ਵੀ ਕੁਛ ਤੁਰਿਆ ਫਿਰਦਾ ਗਾ। ਦੇਖੀ ਹਾਏ, ਬੰਦ ਕਰ ਲੋ। ਚਲੋ, ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ, ਠੀਕ ਆ ਨਾ? ਜਿਹਨੇ ਵਲੌਗ ਵਧੀਆ ਲੱਗਦਾ ਹੋਵੇ ਉਹ ਜ਼ਰੂਰ ਦੇਖਿਆ ਕਰੋ, ਜਿਹਨੂੰ ਨਹੀਂ ਲੱਗਦਾ ਤਾਂ ਉਹ ਕਹਿ ਨਹੀਂ ਸਕਦੇ ਹੈਗੇ, ਠੀਕ ਆ ਨਾ? ਤੇ ਜੇ ਅੱਜ ਦਾ ਵਲੌਗ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ Mann vlogs ਨੂੰ ਵੱਧ ਤੋਂ ਵੱਧ ਤੋਂ ਵੱਧ ਤੋਂ ਵੱਧ ਤੋਂ ਵੱਧ ਤੋਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।